ਅੱਜ ਆਪਾਂ ਸਲਾਦ ਵਾਲੇ ਗੰਢੇ ਦੀ ਜਿਹੜੀ ਹੈਗੀ ਪਟਾਈ ਸ਼ੁਰੂ ਕਰਤੀ ਆ। ਸਲਾਦ ਵਾਲਾ ਗੰਢਾ ਆਪਣਾ ਕਾਫੀ ਮੀਂਹਾਂ ਦੇ ਵਿੱਚੋਂ ਨੁਕਸਾਨ ਇਹਦਾ ਹੋਇਆ ਤੇ ਪਰ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਗੰਢਾ ਆਪਣਾ ਠੀਕ ਆ। ਦੋ ਕੁ ਲਾਈਨਾਂ ਅੱਜ ਪੱਟੀਆਂ ਆਪਾਂ, ਸਾਹਮਣੇ ਜਿਹੜੀਆਂ ਦੋ ਲਾਈਨਾਂ ਦਿਸਦੀਆਂ ਤੁਸੀਂ, ਇਹ ਪੱਟੀਆਂ ਆਪਣਾ। ਗੋਭੀ ਵੀ ਆਪਣੀ ਸੋਹਣੀ ਖੜ੍ਹੀ ਆ। ਤੇ ਅਸੀਂ ਹੁਣ ਗੰਢਾ ਸਾਰਾ ਧੋ ਕੇ ਤੇ ਇਹਦੀਆਂ ਹੁਣ 10-10, ਸੌਰੀ, 3-3, 4-4 ਕਿੱਲੋ ਦੀਆਂ ਜਿਹੜੀਆਂ ਹੈਗੀਆਂ ਗੱਠਾਂ ਨਿੱਕੀਆਂ ਨਿੱਕੀਆਂ ਬਣਾ ਕੇ ਤੇ ਮੰਡੀ 'ਤੇ ਲੈ ਜਾਂਗੇ। ਰੇਟ ਇਹਦਾ ਚੰਗਾ, 40-45 ਰੁਪਈਏ ਦੇ ਆਸੇ-ਪਾਸੇ ਰੇਟ ਹੈਗਾ। ਰੋਜ਼ ਮੰਡੀ 'ਤੇ ਜਾਈਦਾ ਤਾਂ ਕਰਕੇ ਰੇਟ ਦਾ ਪਤਾ। ਗੰਢੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਬਣਿਆ, ਬਹੁਤ ਸੋਹਣੀ ਕੁਆਲਿਟੀ ਹੈ। ਜਿਵੇਂ ਆਪਣੇ ਤੋਂ ਸੰਭਾਲ ਘੱਟ ਹੋਈ, ਪਹਿਲੀ ਵਾਰੀ ਕੰਮ ਸੀਗਾ ਆਪਣਾ, ਨਵੇਂ ਸੀਗੇ ਆਪਾਂ। ਸੋ ਦੇਖਦੇ ਹਾਂ ਕੀ ਰਿਸਪੌਂਸ ਮਿਲਦਾ। ਸੁਬਾਹ ਮੰਡੀ 'ਤੇ ਚੱਲਾਂਗੇ, ਰੇਟ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂਗੇ। ਤੇ ਹੁਣ ਅਸੀਂ ਇਹਦੀਆਂ ਗੁੱਟੀਆਂ ਬਣਾਉਣ ਲੱਗਦੇ ਹਾਂ, ਮੈਂ ਤੇ ਮਣੀ। ਪਹਿਲਾਂ ਅਸੀਂ ਧੋ ਲਿਆ, ਬਾਲਟੀ ਧੋਣ ਦੀ ਕੋਸ਼ਿਸ਼ ਕੀਤੀ, ਗੱਲ ਬਣੀ ਨਹੀਂ। ਫਿਰ ਅਸੀਂ ਉਹ ਸਾਹਮਣੇ ਖਾਲਾ ਹੈਗਾ, ਵੱਡਾ ਪਾਣੀ ਆ, ਉੱਥੋਂ ਧੋ ਕੇ ਲਿਆਂਦਾ ਸਾਰਾ ਗੰਢਾ। ਤੇ ਹੁਣ ਬਸ ਇਹਦੀਆਂ ਬਣਾ ਕੇ 2-2, 3-3 ਕਿੱਲੋ ਦੀਆਂ ਪੂਲੀਆਂ ਜਿਹੀਆਂ, ਤੇ ਇਹਨੂੰ ਆਪਾਂ ਕੱਲ੍ਹ ਨੂੰ ਸੇਲ ਕਰ ਦਿਆਂਗੇ। ਕੰਮ ਨਹੀਂ ਮਾੜਾ ਹੈਗਾ ਸਬਜ਼ੀ ਵਾਲਾ, ਬਸ ਮਿਹਨਤ ਥੋੜ੍ਹੀ ਜਿਹੀ ਜ਼ਿਆਦੇ ਆ ਇਸ ਕੰਮ 'ਚ। ਕੱਦੂਆਂ ਦੀਆਂ ਵੱਲਾਂ ਆਪਣੀਆਂ ਬਹੁਤ ਸੋਹਣੀਆਂ, ਚੰਗਾ ਰਿਸਪੌਂਸ ਦੇਈ ਜਾਂਦੀਆਂ। ਵਿਚਾਲੇ ਆਪਾਂ ਆਹ ਜਿਹੜੇ ਹੈਗੇ ਆ ਸੂੰਗਰੇ, ਮੂੰਗਰੇ ਕਹਿ ਦਿੰਦੇ ਇਹਨੂੰ ਆਪਾਂ, ਉਹ ਵੀ ਲਾਏ ਆ, ਇਹਨਾਂ ਨੇ ਵੀ ਫਲ ਚੱਕ ਲਿਆ ਤੇ ਗੋਭੀ ਵੀ ਫਲ ਚੱਕਦੀ ਆਉਂਦੀ ਆ ਆਪਣੀ। ਤਕਰੀਬਨ ਤਕਰੀਬਨ ਇੱਕ ਮਹੀਨੇ ਦੇ ਵਿੱਚ ਵਿੱਚ ਗੋਭੀ ਦੀ ਪਟਾਈ ਸ਼ੁਰੂ ਹੋ ਜੂਗੀ। ਰੇਟ ਇਸ ਵਾਰ ਚੰਗਾ ਮੰਡੀ ਦੇ ਉੱਪਰ ਹੀ ਹੈਗਾ, 70 ਕੁ ਰੁਪਈਆਂ ਦੇ ਆਸੇ-ਪਾਸੇ, 7000 ਨੂੰ ਕੁਆਂਟਲ ਹੋ ਗਈ। ਦੇਖਦੇ ਹਾਂ ਕੀ ਰਿਸਪੌਂਸ ਮਿਲਦਾ, ਸੋਹਣਾ ਕੰਮ ਹੈ। ਸੋ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਨਾ ਦੇਖਣ ਲਈ। ਤੇ ਰੋਜ਼ ਹੁਣ ਕੋਸ਼ਿਸ਼ ਕਰਿਆ ਕਰਾਂਗੇ, ਹਰ ਰੋਜ਼ ਤੁਹਾਨੂੰ ਮੰਡੀ ਦੇ ਰੇਟ ਦੱਸਿਆ ਕਰੀਏ, ਫਾਜ਼ਿਲਕਾ ਮੰਡੀ ਦੇ ਕੀ ਰੇਟ ਰਹਿੰਦੇ ਆ ਸੇਬਾਂ ਦੇ, ਕੇਲਿਆਂ ਦੇ, ਤੇ ਜਿਹੜੀ ਜਿਹੜੀ ਸਬਜ਼ੀ ਆਪਾਂ ਲਾਈ ਆ, ਉਹ ਸਾਰੀ ਸਬਜ਼ੀ ਦੇ ਰੇਟ ਤੁਹਾਨੂੰ ਮੰਡੀ ਦੇ ਹਿਸਾਬ ਨਾਲ ਦੱਸਿਆ ਕਰਾਂਗੇ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜੀ, ਤੇ ਵੀਡੀਓ ਤਕਰੀਬਨ ਤਕਰੀਬਨ ਰੋਜ਼ ਵਾਂਗੂ ਅਪਡੇਟ ਕਰਿਆ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।